ਸੋ ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu ਕਿੱਤਾ ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ। ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਵੀ ਮੈਂ ਹਰਪ੍ਰੀਤ ਸਿੰਘ, ਤੇ ਬਾਈ ਜੀ ਤਾਜੇ ਤਾਜੇ ਰੇਟ ਵਿਖਾਉਣ ਨੂੰ ਰੋਜ਼ ਦੀ ਤਰ੍ਹਾਂ ਹਾਜ਼ਰ ਹੁੰਦੇ ਆ ਕੋਟਕਪੂਰਾ ਦੀ ਮੰਡੀ ਵਿੱਚ। ਤੇ ਤੂੜੀ ਦੇ ਜਿਹੜੇ ਨਗ ਆਏ ਜੀ, ਨਗ ਜਿਹੜੇ ਆਏ ਅੱਜ ਚਾਰ ਜੀ। ਤੇ ਤੂੜੀ ਦੀ ਕੁਆਲਿਟੀ ਵੇਖੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਬਾਈ ਜੀ। ਤੇ ਪਹਿਲਾਂ ਤਾਂ ਕੁਆਲਿਟੀ ਵੇਖੋ ਤੂੜੀ ਦੀ ਜੀ। ਲਓ ਜੀ, ਇਹ ਕੁਆਲਿਟੀ ਜਿਹੜੀ ਤੂੜੀ ਦੀ। ਇਹ ਜਿਹੜੀ ਬੋਲੀ ਸਟਾਰਟ ਹੋਣ ਚ ਮਿੰਟ ਰਹਿ ਗਿਆ ਜੀ ਇਕੱਤੀ ਹੋ ਗਏ, ਬਸ ਕਰ ਦਿੰਦੇ ਆ ਬੋਲੀ ਸਟਾਰਟ। ਤੇ ਵੇਖੋ ਜੀ ਜਿਹੜੇ ਰੇਟ ਕੀ ਜਾਂਦੇ ਆ ਜੀ। ਤੇ ਆ ਜਾਓ ਬਈ, ਲੈ ਵੀ ਬੋਲੀ ਹੋ ਗਈ ਜਿਹੜੀ ਸਟਾਰਟ ਬਾਈ। ਤੇ ਆ ਜਾਓ, ਲੈ ਵੀ ਚੱਕਤਾ ਹੱਥ।
ਕਿੰਨਾ ਚਾਰ ਨਾ ਕਹਿ ਲਈ ਸਾਲਿਆ ਵੜ ਕੇ ਹਰੀ ਨੂੰ ਲਾਏਗਾ।
ਹਰੀ ਨੂੰ ਮੈਂ ਵਾਲਾ
ਆ ਦੇ।
ਕਿਹੜਾ ਉਹਦੀ ਟਰਾਲੀ ਕਿਹੜੀ ਬਾਈ?
ਨਹੀਂ, ਇਹ ਨਹੀਂ ਜਾਂਦਾ ਭਾਈ। ਅੰਦਰ ਦੀ ਹੈ ਕਿ ਬਾਹਰ ਦੀ ਆ? ਅੰਦਰ ਦੀ ਤੂੜੀ ਬੋਲੋ ਬਾਈ।
ਤਿੰਨ ਸੌ
ਆ ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਦਸ, ਸਾਢੇ ਤਿੰਨ ਸੌ ਯਾਰ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ,
ਦਸ ਪਚਵੰਜਾ, ਸੱਠ, ਸੱਤਰ, ਅੱਸੀ,
ਚਾਰ ਸੌ।
ਚਾਰ ਸੌ, ਪੰਜ,
ਦਸ,
ਦਸ, ਵੀਹ, ਤੀਹ, ਚਾਲੀ, ਦੋ ਬੋਲੀਆਂ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਣਾ ਬਾਈ ਕਿ
ਚਾਲੀ, ਸਾਢੇ ਚਾਰ ਸੌ, ਕਰ ਦੇ ਪਚਵੰਜਾ ਯਾਰ।
ਚੁੰਜਾ ਦੋ ਬੋਲੀਆਂ।
ਚੱਲ ਕੋਈ ਇਹ ਲੈ ਜੂ ਤਾਂ ਵੀ ਆਪਣੇ ਤੇ।
ਗੱਲ ਕਰ ਐ ਨਹੀਂ।
ਸੱਠ ਕਰ ਦੇ ਯਾਰ, ਪਹਿਲਾਂ ਗੱਲ ਕਰ ਰਿਹਾ ਜਾਣ
ਸੱਠ, ਸੱਤਰ, ਆਖਣ ਸੱਤਰ, ਪਝੱਤਰ, ਚਾਰ ਸੌ ਪਝੱਤਰ ਬੋਲਣਾ ਬਾਈ ਕਿ ਨਾ? ਚਾਰ ਸੌ।
ਚੱਲ ਸਿਵਨੇ ਚੱਲ ਬਈ।
ਲਓ ਜੀ, ਟੌਪ ਦਾ ਰੇਟ ਲੱਗਿਆ ਬਾਈ ਜੀ, ਪਹਿਲੀ ਟਰਾਲੀ ਦਾ ਸਿਰਾ ਰੇਟ ਲੱਗ ਗਿਆ ਜਿਹੜਾ ਚਾਰ ਸੌ ਤੇ ਪਝੱਤਰ ਰੁਪਈਏ। ਸਿਰਾ ਕੁਆਲਿਟੀ ਸੀਗੀ ਤੂੜੀ ਦੀ, ਸਿਰਾ ਰੇਟ ਲੱਗ ਗਿਆ ਜੀ। ਲਓ ਵੀ ਤੂੜੀ ਦੀ ਕੁਆਲਿਟੀ ਵੇਖੋ ਬਾਈ, ਸਿਰਾ ਕੁਆਲਿਟੀ ਤੂੜੀ ਦਾ। ਪਹਿਲੀ ਟਰਾਲੀ ਦਾ ਰੇਟ ਲੱਗਿਆ ਚਾਰ ਸੌ ਤੇ ਪਝੱਤਰ ਰੁਪਈਏ, ਜਿਹੜਾ ਟੌਪ ਦਾ ਰੇਟ ਲੱਗ ਗਿਆ ਜੀ। ਲੈ ਵੀ ਅਗਲਾ ਨਗ ਵੇਹਣੇ ਆ ਜੀ।
ਨਹੀਂ ਨਹੀਂ, ਅੱਜ ਜਾਊ ਪੰਜ ਸੌ।
ਜਾੜੂ ਅੱਜ ਪੰਜ ਸੌ ਬਾਈ, ਸਹੀ ਗੱਲ ਆ।
ਚੱਲ ਜੇ ਕੋਈ ਲੱਗਿਆ ਲਵਾ ਫਿਰ ਲਾਈ।
ਉਹ ਵੇਖੀ
ਕਿੱਥੇ ਆ? ਚਲ ਆਉਂਗਾ ਫਿਰ।
ਕੀ ਵੀਰੇ
ਜਮਾ ਨਹੀਂ ਮਹੀਨਾ ਹੋਵੇ ਨਾ।
ਸਹੀ ਜਾਵੇ।
ਰੌਣਕ ਮੇਲਾ ਜਿਹੜਾ ਲੱਗਿਆ ਹੋਇਆ ਬਾਈ। ਲੈ ਵੀ ਸਾਢੇ ਤਿੰਨ ਸੌ।
ਚੰਗੀਆਂ ਮੈਂ ਗਿਆ।
ਚਾਰ ਸੌ ਪੰਜ, ਪੱਚੀ, ਤੀਹ, ਪੈਂਤੀ, ਚਾਲੀ,
ਚੱਲ ਵਧੀਆ, ਚੱਲ ਵਧੀਆ। ਆਉਣਾ ਅੱਜ? ਕਦੋਂ ਆਉਣਾ ਉਹਨਾਂ ਨੇ? ਮੈਨੂੰ ਪਹਿਲਾਂ ਦੱਸ ਦੀ, ਫਿਰ ਉਸ ਹਿਸਾਬ ਨਾਲ ਕੋਈ ਨਾ ਕੋਈ ਤਿਆਰ ਕਰ ਲਾਂਗੇ।
ਪੰਤਾਲੀ।
ਜਾਊਗਾ ਇਹ?
ਜਾਣੇ ਬੇਬਲ ਬਾਈ। ਚਾਰ ਸੌ ਪੰਤਾਲੀ,
ਚੱਲ ਫਿਰ। ਆਪਾਂ ਤਾਂ ਹਾਂ,
ਚਾਰ ਸੌ ਪੰਤਾਲੀ ਰੁਪਏ ਬੋਲਣਾ ਬਾਈ ਜੀ ਨੇ।
ਠੀਕ ਹੈ, ਠੀਕ।
ਚਾਰ ਸੌ ਪੰਤਾਲੀ ਰੁਪਏ ਬਾਈ, ਇੱਥੇ ਹੀ ਲਾਉਣੀ ਬਾਕੀ।
ਲਓ ਜੀ, ਚਾਰ ਸੌ ਪੰਤਾਲੀ ਰੁਪਏ ਜਿਹੜਾ ਦੂਸਰੇ ਨਗ ਦਾ ਰੇਟ ਲੱਗਿਆ ਜੀ, ਸਿਰਾ ਰੇਟ ਲੱਗ ਗਿਆ ਚਾਰ ਸੌ ਤੇ ਪੰਤਾਲੀ ਰੁਪਏ ਜਿਹੜਾ ਟੌਪ ਦਾ ਰੇਟ ਲੱਗ ਗਿਆ ਜੀ। ਲਓ ਜੀ, ਤੀਸਰੇ ਨਗ ਕੋਲੇ ਚੱਲਦੇ ਆ ਬਾਈ। ਲੈ ਵੀ, ਲਓ ਜੀ,
ਆ ਦੇ ਦੇ ਬਾਈ ਨੂੰ ਅੱਧੀ ਤਾਂ ਬਾਈ ਹੁਣ ਬੱਚਾ ਹੈ ਨਹੀਂ ਸੀ, ਬੱਚਾ ਮਰ ਗਿਆ ਸੀ।
ਬੱਚਾ ਬੱਚਾ ਬਾਅਦ ਚ ਕਰ ਲੈ, ਇਧਰ ਆ ਜਾਓ ਪਹਿਲੇ। ਇੱਥੇ ਐਵੇਂ ਹੀ ਲਾਗੂ, ਕੱਲ ਵੀ ਲੱਗਾ ਰਿਹਾ। ਕਿਹਦੀ ਆ ਬਾਈ? ਬਾਹਰ ਦੀ ਅੰਦਰ ਦੀ?
ਇਹਦਾ ਸੌਂਦਾ ਸੌਂਦਾ ਪਤਾ ਨਹੀਂ ਕਿਵੇਂ ਆ, ਦੋ ਘੰਟੇ ਸੁੱਤਾ ਪਿਆ ਵੀ ਵੇਖਿਆ।
ਅੰਦਰ ਦੀ ਤੂੜੀ ਬੋਲੋ ਬਾਈ।
ਚਾਰ ਸੌ ਦਸ ਰੁਪਏ।
ਚਾਰ ਸੌ ਦਸ ਰੁਪਏ, ਦਸ ਰੁਪਏ ਜਾਏਗਾ ਬੇਬਲ?
ਬਹਿਬਲ ਜਾਊ?
ਨਹੀਂ ਜਾਣਾ।
ਨਹੀਂ ਜਾਣਾ, ਕੋਈ ਨਹੀਂ।
ਚਾਰ ਸੌ ਦਸ ਰੁਪਏ, ਦਸ ਰੁਪਏ ਬੋਲਾਂਗੇ ਨੇ।
ਕੀ ਕਰਦੇ?
ਵੀਹ ਰੁਪਏ, ਤੀਹ ਰੁਪਏ, ਚਾਰ ਸੌ ਤੀਹ ਬੋਲਾਂਗੇ ਨੇ।
ਇਹ ਯਾਰ ਇਹਦਾ ਵਿਚਾਰੇ ਦਾ ਬੜਾ ਅਸਰ ਪਾਈ ਦੱਸ।
ਇਹ ਔਖਾ ਜਿਹਾ ਆ ਜਾ ਫਿਰ ਚਾਰ ਸੌ ਤੀਹ ਰੁਪਏ।
ਕਿਵੇਂ ਲਗਾ ਬਾਬਾ?
ਇਹ ਬਾਹਰ ਦੀ ਸੀ।
ਲਓ ਜੀ, ਤੀਸਰੀ ਟਰਾਲੀ ਦਾ ਟੌਪ ਦਾ ਰੇਟ ਲੱਗਾ ਜੀ ਚਾਰ ਸੌ ਤੀਹ ਰੁਪਏ, ਜਿਹੜਾ ਸਾਢੇ ਚਾਰ ਸੌ ਰੁਪਏ ਜਿਹੜਾ ਰੇਟ ਲੱਗ ਗਿਆ ਜੀ, ਟੌਪ ਦਾ ਰੇਟ ਜੀ। ਤੇ ਲਓ ਜੀ, ਲਾਸਟ ਨਗ ਰਹਿ ਗਿਆ ਜੀ। ਵੀਡੀਓ ਨੂੰ ਲਾਈਕ ਕਰਨਾ ਤੁਹਾਡਾ ਬਣਦਾ ਜੀ, ਬਸ ਹੋਰ ਆਪਾਂ ਕੁਛ ਨਹੀਂ ਕਹਿੰਦੇ। ਤੇ ਆਹ ਜਿਹੜੀ ਵਿਕੀ ਆ ਜੀ ਸਾਢੇ ਚਾਰ ਸੌ ਰੁਪਏ ਨੂੰ, ਜਿਹੜੀ ਆਹ ਕੁਆਲਿਟੀ ਤੂੜੀ ਵਿਕੀ ਆ ਬਈ। ਤਿੰਨ ਨਗ ਆਏ ਸੀ ਚਾਰ ਸੌ ਰੁਪਏ, ਇਹ ਕੁਆਲਿਟੀ ਫੁੱਲ ਸੀ ਤੂੜੀ ਦੀ, ਬਿਸਰਾ ਕੁਆਲਿਟੀ ਹੈਗੀ ਤੂੜੀ ਦੀ। ਤਿੰਨ ਆ ਚਾਰ ਨਗ ਜਿਹੜੇ ਆਏ ਸੀਗੇ ਜੀ। ਆਜੋ ਵੀ।
ਆ ਕਿਹਦੀ ਆ ਪੁੱਛ ਇੰਨੀ ਕੀ ਬਹੁਤ ਆਪਾਂ ਨੂੰ।
ਲੈ ਵੀ ਹੈਗੀ ਕੁਆਲਿਟੀ ਵੇਖੋ ਬਾਈ, ਫੁੱਲ ਕੁਆਲਿਟੀ ਜਿਹੜੀ ਤੂੜੀ ਦੀ।
ਵਧੀਆ ਮੈਂ ਇੱਧਰ ਆਇਓ ਬਾਈ।
ਤੇਰੀ ਆ ਬਾਈ?
ਆਹੀ ਆ ਕੁੜੀ ਅੰਦਰ ਦੀ ਆ ਬਾਈ।
ਲੈ ਵੀ ਅੰਦਰ ਦੀ ਤੂੜੀ।
ਬਾਹਰ ਚਲੇ ਜਾਓ।
ਆਹੋ। ਚੱਲ ਬਾਈ ਚੱਲ, ਬੋਲੀ ਕਰ ਫਿਰ।
ਜਾਓ ਬਾਈਬਲ ਬਾਈ, ਜਾਊਗੀ, ਖਾਲੀ ਤੁਲੀ ਆ ਇਹ।
ਜਾਊਗਾ।
ਆ ਬੋਲੋ ਚਾਰ ਸੌ ਦਸ।
ਚਾਰ ਸੌ ਦਸ ਕਰ ਦੇ।
ਆ ਗਈ ਹਰੀ ਨੂੰ ਜਾਏਗਾ, ਹਰੀ ਨੂੰ ਤੈਨੂੰ ਪੁੱਛਦੇ ਆ, ਹਰੀ ਨੂੰ ਜਾਏਗਾ ਤੈਨੂੰ ਪੁੱਛ।
ਉਹ ਬੈਲ ਦਾ ਵੱਡੇ ਰੋਡ ਤੇ ਜਾ ਚਾਰ ਸੌ ਦਸ।
ਚਾਰ ਸੌ ਦਸ ਰੁਪਏ, ਦਸ ਰੁਪਏ ਬੋਲਣਾ ਬਾਈ ਕਿ ਨਾ?
ਠੀਕ ਆ ਬਾਈ।
ਚਾਰ ਸੌ ਦਸ।
ਨਾਲ ਮੈਂ ਚੰਗਾ ਉੱਥੇ ਹੀ ਕਰਾ ਲਾ।
ਲਓ ਜੀ, ਲਾਸਟ ਨਗਦਾ ਰੇਟ ਲੱਗਾ ਜਿਹੜਾ ਚਾਰ ਸੌ ਦਸ ਰੁਪਏ ਜਿਹੜਾ ਰੇਟ ਲੱਗ ਗਿਆ ਜੀ। ਲਾਸਟ ਨਗਦਾ ਚਾਰ ਸੌ ਤੇ ਦਸ ਰੁਪਏ ਜਿਹੜਾ ਸਿਰਾ ਰੇਟ ਲੱਗ ਗਿਆ ਜੀ। ਲਓ ਜੀ, ਪਹਿਲੀ ਟਰਾਲੀ ਦਾ ਟੌਪ ਦਾ ਰੇਟ ਲੱਗਾ ਜੀ, ਸਿਰਾ ਰੇਟ ਜਿਹੜਾ ਚਾਰ ਸੌ ਪਝੱਤਰ ਰੁਪਏ ਨੂੰ ਜਿਹੜੀ ਅੱਜ ਵੈਗੀ ਜੀ। ਤੇ ਕੋਟਕਪੂਰਾ ਮੰਡੀ ਦੇ ਵਿੱਚ ਜਿਹੜੀ ਚਾਰ ਸੌ ਪੰਜ ਸੌ ਨੂੰ ਹੁਣ ਜਾਊਗੀ ਬਾਈ ਜੀ। ਤੇ ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਡੇ ਏਰੀਏ, ਪਿੰਡ ਜਾਂ ਸ਼ਹਿਰ 'ਚ ਕੀ ਰੇਟ ਜਿਹੜਾ ਚੱਲੀ ਜਾਂਦਾ ਤੂੜੀ ਦਾ ਜੀ, ਕਮੈਂਟ ਕਰਕੇ ਜਰੂਰ ਦੱਸ ਦਿਓ ਬਾਈ ਜੀ। ਤੇ ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ, ਮਿਲਦੇ ਆ ਕੱਲ ਦੀ ਵੀਡੀਓ 'ਚ ਜੀ।